ਮਾਂ ਖੇਡ ਕਬੱਡੀ ਦਾ ਸਟਾਰ ਖਿਡਾਰੀ ਜੀਤ ਕੋਟਲੀ ਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਅੱਜ ਜੀਤ ਕੋਟਲੀ ਦਾ ਦੇਹਾਂਤ ਹੋ ਗਿਆ। ਜੀਤ ਕੋਟਲੀ ਪਿਛਲੇ ਲੰਬੇ ਸਮੇਂ ਤੋਂ ਗੁਰਦਿਆਂ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਸੀ। ਜੀਤ ਕੋਟਲੀ ਦੇ ਦੇਹਾਂਤ ਦੀ ਖਬਰ ਸੁਣਦਿਆਂ ਹੀ ਕਬੱਡੀ ਦੇ ਖੇਡ ਪ੍ਰੇਮੀਆਂ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਤੇ ਕਬੱਡੀ ਜਗਤ ਦੇ ਵਿੱਚ ਜੀਤ ਕੋਟਲੀ ਨੂੰ ਪ੍ਰੇਮ ਕਰਨ ਵਾਲੇ ਉਸ ਦੇ ਖੇਡ ਪ੍ਰੇਮੀ ਵੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟਲੀ ਖੁਰਦ ਦੇ ਵਿੱਚ ਪਹੁੰਚੇ ਤੇ ਉਸ ਨੂੰ ਅੰਤਿਮ ਵਿਦਾਈ ਦਿੱਤੀ। ਜੀਤ ਕੋਟਲੀ ਕਬੱਡੀ ਦਾ ਉਹ ਸਟਾਰ ਖਿਡਾਰੀ ਸੀ ਜਿਸ ਨੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਵੱਡੇ ਵੱਡੇ ਧਾਵੀਆਂ ਨੂੰ ਮਾਤ ਪਾ ਦਿੱਤੀ ਸੀ ਤੇ ਜੀਤ ਕੋਟਲੀ ਵਾਲੇ ਨੇ ਬੜੇ ਹੀ ਇਨਾਮ, ਮਾਨ ਸਨਮਾਨ ਜਿੱਤੇ ਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟਲੀ ਦਾ ਨਾਮ ਰੌਸ਼ਨ ਕੀਤਾ, ਜਿਸ ਤੋਂ ਬਾਅਦ ਅੱਜ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ ਤੇ ਹਰ ਕੋਈ ਜੀਤ ਕੋਟਲੀ ਦੀ ਖੇਡ ਨੂੰ ਤੇ ਉਸ ਦੀ ਨਿਮਰਤਾ ਨੂੰ ਯਾਦ ਕਰਕੇ ਅੱਥਰੂ ਵਹਾ ਰਿਹਾ ਸੀ। ਜੀਤ ਕੋਟਲੀ ਨੇ ਕਬੱਡੀ ਦੇ ਵਿੱਚ ਬਹੁਤ ਹੀ ਮਿਹਨਤ ਕੀਤੀ ਅਤੇ ਆਪਣੀ ਮਿਹਨਤ ਦਾ ਗਰਾਊਂਡਾਂ ਦੇ ਵਿੱਚ ਲੋਹਾ ਵੀ ਅਜ਼ਮਾਇਆ ਤੇ ਜੀਤ ਕੋਟਲੀ ਇੱਕ ਵੱਡਾ ਖਿਡਾਰੀ ਬਣ ਕੇ ਮਾਲਵੇ ਦੇ ਵਿੱਚ, ਪੰਜਾਬ ਦੇ ਵਿੱਚ ਉੱਭਰਿਆ, ਜਿਸ ਕਾਰਨ ਮਾਂ ਖੇਡ ਕਬੱਡੀ ਦਾ ਸਟਾਰ ਖਿਡਾਰੀ ਜੀਤ ਕੋਟਲੀ ਨੂੰ ਕਿਹਾ ਜਾਂਦਾ ਸੀ। ਅੱਜ ਜੀਤ ਕੋਟਲੀ ਦੇ ਅੰਤਿਮ ਸੰਸਕਾਰ ਦੇ ਵਿੱਚ ਹਜ਼ਾਰਾਂ ਹੀ ਉਸਦੇ ਖੇਡ ਪ੍ਰੇਮੀ, ਪਿੰਡ ਵਾਸੀ ਅਤੇ ਇਲਾਕੇ ਦੇ ਲੋਕ ਵੱਡੀ ਤਾਦਾਦ ਦੇ ਵਿੱਚ ਸ਼ਾਮਲ ਹੋਏ ਤੇ ਕਈ ਜੀਤ ਕੋਟਲੀ ਨੂੰ ਚਾਹੁਣ ਵਾਲੇ ਕਿਨਾਰੇ ਬੈਠੇ ਰੋਂਦੇ ਵੀ ਦਿਖਾਈ ਦਿੱਤੇ ਤੇ ਜੀਤ ਦੀ ਖੇਡ ਨੂੰ ਯਾਦ ਕਰ ਰਹੇ ਸਨ। ਅੱਜ ਜੀਤ ਕੋਟਲੀ ਬੇਸ਼ੱਕ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਜੀਤ ਕੋਟਲੀ ਦੀ ਖੇਡ ਨੂੰ ਹਰ ਕੋਈ ਪ੍ਰੇਮ ਕਰਦਾ ਤੇ ਜੀਤ ਕੋਟਲੀ ਨੂੰ ਯਾਦ ਕੀਤਾ ਜਾਵੇਗਾ।
ਸਰਪੰਚ ਆ ਬਈ, ਮੈਂ ਵੀ ਬਹੁਤ ਟਾਈਮ ਤੋਂ ਕਬੱਡੀ ਨਾਲ ਜੁੜਿਆ ਹੋਇਆ ਤੇ ਬਾਈ ਜੀਤ ਕੋਟਲੀ ਬਹੁਤ ਹੀ ਇੱਕ ਗਰੀਬ ਘਰ ਨੂੰ ਬਿਲੋਂਗ ਕਰਦਾ ਸੀ। ਚਾਰ ਭੈਣਾਂ ਦਾ ਇਕੱਲਾ ਭਰਾ ਸੀ ਬਾਈ, ਛੋਟੇ ਛੋਟੇ ਦੋ ਬੱਚੇ ਨੇ ਬਾਈ, ਇੱਕ ਗੁੜੀ ਹੈ, ਇੱਕ ਮੁੰਡਾ ਹੈ ਬਾਈ, ਤੇ ਇੱਕ ਜਮੀ ਮੀਡੀਅਮ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਪਰਮਾਤਮਾ ਕਰੇ ਇਹੋ ਜਿਹੀ ਦਰਦ ਦੀ ਘੜੀ 'ਚ ਆਪਾਂ ਨੂੰ ਸਾਰੇ ਕਬੱਡੀ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਭਾਈ ਦੀ ਗੁੜੀਆ ਕਣੀ ਦੇਖ ਕੇ ਜਾਂ ਉਹਦੇ ਬੱਚਿਆਂ ਕਣੀ ਦੇਖ ਕੇ ਉਹਨੇ ਚੰਗੀ ਪਰਵਰਿਸ਼ ਹੋ ਜੇ, ਉਹਦਾ ਸਾਥ ਦਿਓ ਵੀ ਸਾਰੇ ਕਬੱਡੀ ਵਾਲੇ। ਅੱਜ ਤੱਕ ਕਬੱਡੀ ਵਾਲੇ ਜਿੰਨੇ ਵੀ ਆਪਾਂ ਦਰਸ਼ਕਾਂ ਜਾਂ ਪ੍ਰਮੋਟਰ ਨੇ ਜਾਂ ਖਿਡਾਰੀਆਂ, ਸਭ ਨੇ ਬਈ ਕਬੱਡੀ ਵਾਲਿਆਂ ਨੇ ਮਦਦ ਕਰੀ ਹੈ। ਮੇਰੀ ਇੱਕ ਹੀ ਬੇਨਤੀ ਹੈ ਕਬੱਡੀ ਜਗਤ ਨੂੰ, ਸਾਰੇ ਕਬੱਡੀ ਵਾਲਿਆਂ ਨੂੰ, ਜਿੰਨਾ ਵੀ ਹੋ ਸਕੇ ਕਿਸੇ ਦਾ ਵੱਧ ਤੋਂ ਵੱਧ ਬਾਈ ਦੀ ਹੈਲਪ ਕਰੋ ਬਾਈ ਜ਼ਰੂਰ। ਧੰਨਵਾਦ।
ਰਿਸ਼ਤੇ 'ਚ ਮੇਰਾ ਭਾਣਜਾ ਲੱਗਦਾ ਸੀ ਔਰ ਕਬੱਡੀ ਦੇ ਕਬੱਡੀ ਜਗਤ ਦਾ ਇੱਕ ਧਰੂ ਤਾਰਾ ਸੀਗਾ, ਜਿਹੜਾ ਕਿ ਅੱਜ ਟੁੱਟ ਕੇ ਬਿਖਰ ਗਿਆ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਲਿਆਂ ਛੱਡ ਗਿਆ ਔਰ ਇੱਕ ਕਬੱਡੀ ਜਗਤ ਨੂੰ ਇੱਕ ਬਹੁਤ ਵੱਡਾ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਤੇ ਜਿਹੜਾ ਕਿ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਤੇ ਪਿੰਡ ਦਾ ਨਾਂ ਜਿਹੜਾ ਹੈ ਇਸ ਨੇ ਕੋਟਲੀ ਪਿੰਡ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ, ਕਿਉਂਕਿ ਵਿਦੇਸ਼ਾਂ 'ਚ ਵੀ ਖੇਡ ਕੇ ਆਇਆ ਹੈ। ਤਿੰਨ ਚਾਰ ਦਿਨ ਪਹਿਲਾਂ ਭਾਈ ਬਖਤੌਰ ਵੀ ਇਸ ਨੇ ਮੈਚ ਖੇਡਿਆ ਹੈਗਾ, ਉਸ ਤੋਂ ਬਾਅਦ ਆ ਕੇ ਬਿਮਾਰ ਹੋਇਆ। ਬਸ ਦੋ ਤਿੰਨ ਦਿਨ ਜਿਹੜਾ ਹੈ ਇਨਫੈਕਸ਼ਨ ਜਿਹੜੀ ਹੈ ਉਹ ਜ਼ਿਆਦਾ ਫੇਫੜਿਆਂ ਨੂੰ ਤੇ ਕਿਡਨੀਆਂ ਨੂੰ ਜਿਹੜਾ ਹੈ ਡੈਮੇਜ ਕਰ ਗਈ ਔਰ ਰਿਕਵਰ ਨਹੀਂ ਕਰ ਸਕਿਆ। ਦਲੇਰ ਬਹੁਤ ਸੀਗਾ ਤੇ ਇਸ ਕਰਕੇ ਅੱਜ ਸਾਰੇ ਹੀ ਦੂਰੋਂ ਨੇੜਿਓਂ ਜਿੰਨੇ ਵੀ ਕਬੱਡੀ ਨਾਲ ਜੁੜੀਆਂ ਹੋਈਆਂ ਹਸਤੀਆਂ ਪਹੁੰਚੀਆਂ ਨੇ, ਦੋਸਤ ਮਿੱਤਰ ਰਿਸ਼ਤੇਦਾਰ ਪਹੁੰਚੇ ਨੇ ਸਾਰੇ ਇਸ ਗਮ ਦੀ ਘੜੀ ਦੇ ਵਿੱਚ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਭਰਾ ਸੀ। ਔਰ ਪਹਿਲਾਂ ਸਾਡੀ ਭੈਣ ਜੀ ਕਾਫੀ ਸਾਲ ਪਹਿਲਾਂ ਜਿਹੜਾ ਹੈ ਉਦੋਂ ਛੋਟਾ ਹੀ ਸੀ ਇਹ, ਜਦੋਂ ਉਹਨਾਂ ਦੀ ਡੈਥ ਹੋ ਗਈ ਸੀ। ਹਲੇ ਉਹਨਾਂ ਦਾ ਹੀ ਘਾਟਾ ਸਦਮਾ ਬਰਦਾਸ਼ਤ ਨਹੀਂ ਹੋਇਆ ਸੀ ਸਾਥੋਂ ਕਿ ਪਰਮਾਤਮਾ ਨੇ ਸਾਡੇ ਨਾਲ ਆਹ ਭਾਣਾ ਵਰਤਾ ਦਿੱਤਾ। ਪਰਮਾਤਮਾ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ ਕਿ ਪਰਿਵਾਰ ਦੇ ਨਾਲ ਅਸੀਂ ਖੜ ਸਕੀਏ।
ਮੇਰਾ ਭਰਾ ਸੀਗਾ ਜੀ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਪਰਮਜੀਤ ਸਿੰਘ ਜੀਤ ਸੀਗਾ ਜੀ, ਕਬੱਡੀ ਜੀਤਾਂ ਦੇ ਨਾਂ ਨਾਲ ਜਾਣਦੇ ਸੀ।
ਅੱਛਾ, ਕੀ ਹੋਇਆ ਇਹਨਾਂ ਨੂੰ?
ਉਹ ਇਹਨਾਂ ਨੂੰ ਇਨਫੈਕਸ਼ਨ ਹੋ ਗਈ।
ਅੱਛਾ, ਕਿੰਨੇ ਚਿਰ ਤੋਂ ਸੀ?
ਹਾਂਜੀ। ਇਹ ਦੋ ਤਿੰਨ ਦਿਨ ਰਹੀ ਹੈ।
ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਹੈ ਜੀ, ਇੱਕ ਗੁੱਡੀ ਤੇ ਇੱਕ ਮੁੰਡਾ ਜੀ।
ਤੇ ਭੈਣਾਂ ਭੈਣਾਂ ਹਨ?
ਭੈਣਾਂ ਚਾਰ ਹੈ ਜੀ।